ਹੌਲੀ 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 ਹੌਲੀ
ਹੌਲੀ ਹੌਲੀ ਆ ਮਿੱਟੀ।
ਲੈ ਹੁਣ ਬੰਦੇ ਪਿੱਛੇ ਕਰ ਦੋ ਸਾਰੇ ਬਈ। ਮਗਰ ਹੋ ਜਾ ਯਾਰ ਸਾਰੇ, ਬਾਈ ਮਗਰ ਹੋ ਯਾਰ, ਸਾਰੇ ਪਿੱਛੇ ਕਰ ਦੋ ਯਾਰ।
ਦੁੱਕੂ ਟੱਕ ਨਾ ਮਾਰੋ ਏ।
ਓਏ ਕੋਈ ਨਾ, ਉਹਨੂੰ ਪਤਾ।
ਆਲੂ ਵੀ ਆ ਸਾਰਾ ਥੱਲੋਂ ਲਗਭਗ ਇਹ।
ਬਸ ਇੱਥੋਂ ਖਿੱਚੀ ਜਾਂਦਾ ਚੰਗਾ, ਇੱਥੋਂ ਟਰੈਕਟਰ ਰੋਕੇ ਹੁਣ ਤੁਸੀਂ ਕਹੀਂ ਪਾਸੇ ਕਰਦੇ ਓਏ, ਕਹੀਂ ਪਾਸੇ ਕਹੀਂ ਚੱਕ ਲੈ।
ਪਚਾਨਵੇਂ ਚ ਕੋਪ ਕਰ।
ਉਹ ਨਹੀਂ ਬਾਈ, ਆ ਵੀ ਖਿਚਾ ਦੇ, ਮੁੜ ਕੇ ਨਿਕਲਣ ਨੂੰ ਦੋ ਦਿੱਕਤ ਪੈਣੀ ਹੈ।
ਕਿਰਾਇਆ ਸਾਫ ਕਰ ਲੋ।
ਮੂੰਹ ਟੱਕੋ ਕੰਬਲ ਨਾਲ ਮੂੰਹ ਟੱਕੋ।
ਆਜੋ ਬਾਈ ਆਜੋ।
ਮੂੰਹ ਟੱਕ ਦੇ, ਮੂੰਹ ਟੱਕ, ਮੂੰਹ ਟੱਕ।
ਬਾਕੀ ਬੰਦੇ ਆ ਜਾਓ। ਨਹੀਂ, ਤੁਸੀਂ ਰਹਿ- ਤੁਸੀਂ ਰੁਕ ਜਾਓ ਜੀ।
ਇੱਕ ਮਿੰਟ ਰੁਕ ਜਾਓ।
ਉਹ ਹੈਗਾ ਡਾਕਟਰ।
ਨਹੀਂ ਪਾਸ ਨਾ ਕਰੋ ਜੀ, ਰੁਕ ਜਾਓ। ਕੁੜੀਆਂ ਉਰੇ ਆ ਜਾ, ਇੱਧਰ ਹੋ ਜਾ।
ਬਾਹਰ ਬਾਹਰ ਟੱਕ ਲਾ।
ਕੋਈ ਨਾ ਕੋਈ ਨਾ। ਠੀਕ ਹੈ, ਕੋਈ ਪ੍ਰੋਬਲਮ ਨਹੀਂ ਸਾਨੂੰ, ਹੈਗਾ ਡਾਕਟਰ ਹੈਗਾ ਨਾਲ, ਠੀਕ ਹੈ।
ਕੀ ਨਾਂ ਤੁਹਾਡਾ ਜੀ?
ਮਿੰਦਰ।
ਅੱਛਾ, ਜਿਹੜੀ ਅੱਜ ਘਟਨਾ ਘਟੀ ਆ, ਮਿੱਟੀ ਦੀ ਢੇਗ ਡਿੱਗੀ ਆ, ਹਨਾ?
ਹਾਂ।
ਜਦੋਂ ਉਹ ਖੂਹੀ ਪੱਟ ਲੱਗਿਆ, ਤੁਸੀਂ ਨਾਲ ਸੀਗੇ?
ਹਾਂ ਹਾਂ।
ਕਿੰਨੇ ਵਜੇ ਦੀ ਗੱਲ ਸੀ ਸਵੇਰੇ?
ਇਹ ਗਿਆਰਾਂ ਕੁ ਵਜੇ ਦੀ ਗੱਲ ਆ।
ਗਿਆਰਾਂ ਵਜੇ ਦੀ। ਜਿਹੜਾ ਉਹ ਮਿੱਟੀ ਪੱਟਦਾ ਸੀ, ਉਹਦਾ ਕੀ ਨਾਂ ਸੀਗਾ?
ਉਹਨਾਂ ਨੂੰ ਸੋਹਣਾ।
ਸੋਨਾ ਜੀ। ਕਿੰਨੀ ਉਮਰ ਸੀ ਉਹਦੀ?
ਉਮਰ ਹੋਊਗੀ ਪੰਜਾਹ ਸਾਲ ਦੀ।
ਅੱਛਾ, ਕਿੰਨੇ ਟਾਈਮ ਦੀ ਗੱਲ ਹੈ ਜੀ ਇਹ?
ਹੈਂ?
ਕਿੰਨੇ ਟਾਈਮ, ਸਮੇਂ ਦੀ ਕਿੰਨੇ ਦੀ ਗੱਲ ਹੈ ਜੀ? ਸਮਾਂ ਕਿੰਨਾ ਸੀਗਾ?
ਸਵਾ ਦਾ ਗਿਆਰਾਂ ਗਿਆਰਾਂ ਵਕਤ ਦਾ ਪਤਾ ਹੋਵੇ।
ਅੱਛਾ, ਗਿਆਰਾਂ ਕੁ ਵਜੇ ਦੀ ਗੱਲ ਹੈ। ਤਾਂ ਜੋ ਢਿੱਗ ਡਿੱਗੀ ਆ, ਪ- ਤੁਹਾਨੂੰ ਉਹਦੀ ਪਤਾ ਲੱਗ ਗਿਆ ਜੀ?
ਹਾਂ ਹਾਂ, ਮੈਂ ਰੌਲਾ ਪਾਇਆ ਸੀ, ਮੈਂ ਉਹਨੂੰ ਕਹੀ ਗਿਆ, ਮੈਂ ਬਾਹਰ ਆ ਜਾ, ਬਾਹਰ ਆ ਜਾ, ਢਿੱਗ ਡਿੱਗੂਗੀ।
ਹਾਂਜੀ।
ਅੱਛਾ।
ਮੰਨੇ ਨਹੀਂ ਮੇਰੀ ਉਹ।
ਠੀਕ ਹੈ।
ਉਹਨੇ ਆਪ ਵੀ ਦੇਖਿਆ ਤੇੜ। ਕਹਿੰਦਾ ਤੇੜ ਆ ਗਈ, ਮੈਂ ਕਿਹਾ ਤੇੜ ਡਿੱਗੂਗੀ ਇਹ।
ਠੀਕ ਹੈ। ਹਾਂਜੀ।
ਮੱਲੋ ਮੱਲੀ ਫੇਰ ਵੜ ਗਿਆ।
ਠੀਕ ਹੈ।
ਇਹ ਕਿੰਨਾਂ ਨੇ ਲਾਇਆ ਸੀ ਤੁਹਾਨੂੰ ਇਹ ਕੱਢਣ?
ਸਰਪੰਚ ਨੇ।
ਅੱਛਾ
ਕੀ ਨਾਮ ਜੀ ਸਰਪੰਚ ਦਾ ਜੀ?
ਹੈ।
ਸਰਪੰਚ ਦਾ ਕੀ ਨਾਮ ਹੈ?
ਮਿੰਟੂ ਆਈ।
ਓਕੇ।
ਅੱਛਾ ਅੱਛਾ ਕੀ ਇਹ ਇਹ ਜਿਹੜੀ ਟੋਆ ਸੀ, ਇਹ ਪਹਿਲਾਂ ਬੰਦ ਸੀ ਕਿ ਚਾਲੂ ਸੀ?
ਬੰਦ ਸੀ।
ਬੰਦ ਸੀ।
ਹਾਂ, ਅਸੀਂ ਤਾਂ ਬੰਦ ਕਰੀ ਆ, ਬੰਦ ਕੱਢੀ ਆ, ਪਹਿਲਾਂ ਚੱਲਦੀ ਹੋਊਗੀ। ਕੱਚੀ ਮਿੱਟੀ ਖੂਹੀ ਪੱਟੀ ਵੀ ਸੀਗੀ, ਕੱਚੀ ਮਿੱਟੀ ਸਿੱਟੀ ਵੀ ਸੀਗੀ।
ਹੂੰ।
ਉਹ ਅੱਧੀ ਤਾਂ ਅਸੀਂ ਕੱਢਤੀ, ਉਹ ਜਿਹੜੀ ਅੱਧੀ ਖੜੀ ਸੀਗੀ ਨਾਲ, ਉਹਨੇ ਦੱਬ ਲਿਆ।
ਠੀਕ ਹੈ।
ਕੀ ਕੱਢ ਰਹੇ ਸੀ ਵਿੱਚੋਂ?
ਮਿੱਟੀ।
ਮਿੱਟੀ ਕੱਢ ਰਹੇ ਸੀ।
ਹਾਂ, ਬਾਲਟੀਆਂ ਨਾਲ।
ਅੱਛਾ, ਕੀ ਬਣਾ ਰਹੇ ਸੀ ਇੱਥੇ ਇਹਦਾ ਮਿੱਟੀ ਕੱਢ ਕੇ?
ਇੱਥੇ ਉਹ ਜਿਹੜੇ ਉਹ ਪਾਇਪ, ਉਹ ਮੋਟਰ ਪਾਈ ਵੀ ਸੀ, ਉਹ ਮੋਟਰ ਕੱਢਣੀ ਸੀ ਇਹਨਾਂ ਨੇ। ਉਹ ਪਾਇਪ ਹੋਇਆ ਸੀ ਵਿੰਗਾ, ਉਹ ਮੋਟਰ ਵਿੱਚ ਫਸਦੀ ਸੀ।
ਠੀਕ ਹੈ। ਹੂੰ।
ਉਹ ਐਂ ਦੇਖਣਾ ਸੀ ਵੀ ਵੀ ਇਹ ਕਿ ਵਿੰਗਾ ਕੋਹਾ ਵਾ, ਕਾਹਤੋਂ ਫਸਦੀ ਆ, ਕੀ ਗੱਲ ਵੀ ਫਸਦੀ ਕਾਹਤੋਂ, ਐਂ ਦੇਖਣੀ ਸੀ।
ਮਿੱਟੀ ਵਿੱਚ ਕਿੰਨਾ ਟਾਈਮ ਰਹਿ ਗਏ ਹੋਣਗੇ ਜੀ ਉਹ?
ਹੈਂ?
ਕਿੰਨੇ ਘੰਟੇ ਮਿੱਟੀ ਦੇ ਥੱਲੇ ਰਹਿ ਗਏ ਹੋਣਗੇ?
ਦੱਬੇ ਹੋਏ।
ਕਿਵੇਂ?
ਜਦੋਂ ਢਿੱਗ ਡਿੱਗੀ ਆ, ਉਦੋਂ ਢਿੱਗ ਡਿੱਗੀ ਨੂੰ ਕਿੰਨੇ ਟਾਈਮ ਬਾਅਦ ਕੱਢਿਆ ਗਿਆ ਜੀ? ਘ- ਕਿੰਨੇ ਘੰਟੇ ਲੱਗੇ? ਤਿੰਨ ਚਾਰ ਘੰਟੇ ਲੱਗੇ?
ਤਿੰਨ, ਹਾਂ, ਢਾਈ ਘੰਟੇ ਲੱਗ ਗਏ ਹੋਣਗੇ।
ਠੀਕ ਹੈ।
ਤਿੰਨ ਘੰਟਿਆਂ ਬਾਅਦ ਬਾਹਰ ਕੱਢਿਆ।
ਉਹਦੇ ਪਰਿਵਾਰ ਵਿੱਚ ਕੌਣ ਕੌਣ ਹੈ ਜੀ?
ਪਰਿਵਾਰ ਦਾ ਵਿਚਾਰੀ ਬੈਠੀ ਆ, ਜੁੜੀ ਪਈ ਆ ਉਹਦਾ।
ਠੀਕ ਹੈ।
ਦੋ ਕੁੜੀਆਂ, ਇੱਕ ਮੁੰਡਾ। ਮੁੰਡਾ ਵੀ ਬਾਹਰ ਆ ਵਿਚਾਰਾ, ਉਹਦਾ ਵਿਚਾਰੀ ਬਿਮਾਰ ਪਈ ਆ।
ਕਿੰਨੇ ਟਾਈਮ ਬਾਅਦ ਕੱਢਣ ਲੱਗੇ? ਪ੍ਰਸ਼ਾਸਨ ਆ ਗਿਆ ਸੀ ਮੌਕੇ ਤੇ?
ਹਾਂ, ਦਸਾਂ ਕੁ ਮਿੰਟਾਂ ਬਾਅਦ ਇਕੱਠ ਹੋ ਗਿਆ।
ਅੱਛਾ, ਠੀਕ।
ਸਰ, ਜਿਹੜੀ ਅੱਜ ਵੀਡੀਓ ਘਟਨਾ ਘਟੀ ਆ, ਉਹ ਮਾਮਲਾ ਤੁਹਾਡੇ ਧਿਆਨ 'ਚ ਹੈਗਾ ਜੀ?
ਹਾਂਜੀ।
ਕੀ ਗੱਲ ਹੋਈ ਸੀਗੀ ਜੀ?
ਸੋਹਣ ਖਾਂ ਪੁੱਤਰ ਮੂਰਨ ਖਾਂ ਵਾਸੀ ਬੀਹਲਾ ਸੀ, ਉਹ ਸਰਕਾਰੀ ਹਾਈ ਸਕੂਲ ਦੇ ਵਿੱਚ ਮੋਟਰ ਵਾਲੀ ਜਿਹੜੀ ਖੂਹੀ ਸੀ ਨਾ, ਉਹ ਉਹ ਤੋਂ ਮਿੱਟੀ ਕੱਢ ਰਿਹਾ ਸੀਗਾ। ਉਹਦੇ ਉੱਪਰ ਢਿੱਗ ਡਿੱਗ ਪਈ ਤੇ ਉਹ ਦੱਬਿਆ ਗਿਆ ਜੀ, ਕੋਸ਼ਿਸ਼ ਕਰਕੇ ਬਾਹਰ ਕੱਢਿਆ ਗਿਆ ਤੇ ਹੁਣ ਉਹਨੂੰ ਬਾਹਰ ਕੱਢ ਕੇ ਐਂਬੂਲੈਂਸ ਰਾਹੀਂ ਬਰਨਾਲਾ ਭੇਜਿਆ ਗਿਆ ਇਲਾਜ ਲਈ ਤੇ ਉਸ ਤੋਂ ਬਾਅਦ ਪਤਾ ਲੱਗ ਕੀ ਹੋਇਆ।
ਸਰ, ਜੇਕਰ ਗੱਲ ਕਰੀਏ ਤਾਂ ਡੀਸੀ ਮੈਡਮ ਦੇ ਆਰਡਰ ਜਾਰੀ ਕੀਤੇ ਗਏ, ਜਿਹੜੀ ਮਨਜ਼ੂਰੀ ਲੈਣੀ ਲਾਜ਼ਮੀ ਹੈ। ਤੁਹਾਡੀ ਕਿਸੇ ਸਕੂਲ ਡਿਪਾਰਟਮੈਂਟ ਨਾਲ ਕੋਈ ਗੱਲਬਾਤ ਹੋਈ ਹੈ ਕਿ ਪ੍ਰਸ਼ਾਸਨ?
ਨਹੀਂ, ਸਕੂਲ ਅੱਜ ਐਤਵਾਰ ਕਰਕੇ ਸਕੂਲ ਡਿਪਾਰਟਮੈਂਟ ਹੈ ਨਹੀਂ ਗਾ। ਬਾਕੀ ਸਾਨੂੰ ਪਹਿਲਾਂ ਉਹਨੂੰ ਕੱਢਣ ਦੀ ਕੋਸ਼ਿਸ਼ ਸੀ, ਹੁਣ ਅਸੀਂ ਉਹਦੇ ਬਾਅਦ ਦੇ ਵਿੱਚ ਪੁੱਛ ਪੜਤਾਲ ਕਰਾਂਗੇ। ਪਹਿਲਾਂ ਉਹਨੂੰ ਕੱਢਣਾ ਜ਼ਰੂਰੀ ਸੀਗਾ।